ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅਸੀਂ ਜਿਵੇਂ ਸਮੂਹ ਸੰਗਤਾਂ ਨੂੰ ਪਤਾ ਹੀ ਹੈ ਕਿ ਗੁਰਦੁਆਰਾ ਸਾਹਿਬ ਗੁਰੂ ਕੀ ਢਾਬ ਮੱਤਾ, ਜ਼ਿਲ੍ਹਾ ਫਰੀਦਕੋਟ ਦਾ ਹਰ ਸਾਲ ਜੋ ਸਲਾਨਾ ਜੋੜ ਮੇਲਾ ਮਨਾਇਆ ਜਾਂਦਾ ਹੈ, ਉਹ ਇਸ ਸਾਲ ਵੀ ਮਿਤੀ 16, 17, 18 ਤੇ 19 ਸਤੰਬਰ 2025 ਨੂੰ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ ਹੈ। ਸੋ ਜੀ ਮੇਰੇ ਨਾਲ ਨੇ ਗੁਰਦੁਆਰਾ ਸਾਹਿਬ ਗੁਰੂ ਢਾਬ ਮੱਤਾ ਤੋਂ ਮੈਨੇਜਰ ਸਾਹਿਬ ਭਾਈ ਜਸਪਾਲ ਸਿੰਘ ਜੀ ਤੇ ਹੈੱਡ ਗ੍ਰੰਥੀ ਭਾਈ ਜਸਵਿੰਦਰ ਸਿੰਘ ਜੀ। ਸੋ ਬਾਬਾ ਜੀ, ਸਾਨੂੰ ਮਾੜਾ ਜਿਹਾ ਸੰਗਤਾਂ ਨੂੰ ਦੱਸੋ ਵੀ ਕਿਹੜੇ ਕਿਹੜੇ ਆਪਣੀ ਮਹਾਨ ਸ਼ਖਸੀਅਤਾਂ, ਰਾਗੀ ਢਾਡੀ ਸਿੰਘ ਕਿਹੜੇ ਕਿਹੜੇ ਆਪਣੇ ਪਹੁੰਚ ਰਹੇ ਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਹੈ ਜੋ ਕਿ 17, 18, 19 ਸਤੰਬਰ ਨੂੰ ਸਲਾਨਾ ਜੋੜ ਮੇਲਾ ਮਨਾਇਆ ਜਾ ਰਿਹਾ ਹੈ। 16 ਸਤੰਬਰ ਦਿਨ, 16 ਸਤੰਬਰ ਨੂੰ ਨਗਰ ਕੀਰਤਨ ਹੋਵੇਗਾ, ਜੋ ਕਿ 5-6 ਪਿੰਡਾਂ ਦੇ ਵਿੱਚ ਹੁੰਦਾ ਹੋਇਆ ਇੱਥੇ ਆ ਕੇ ਸਮਾਪਤੀ ਹੁੰਦੀ ਹੈ ਗੁਰਦੁਆਰਾ ਸਾਹਿਬ ਵਿਖੇ। ਸੋ ਮੇਲੇ ਦੇ ਉੱਪਰ 18 ਤਰੀਕ ਨੂੰ ਜਥੇਦਾਰ ਕੁਲਦੀਪ ਸਿੰਘ ਜੀ ਗੜਗੱਜ, ਉਹਨਾਂ ਦੇ ਨਾਲ ਜਥੇਦਾਰ ਟੇਕ ਸਿੰਘ ਜੀ ਧਨੌਲਾ ਦਮਦਮਾ ਸਾਹਿਬ ਅਤੇ ਇਹਨਾਂ ਦੇ ਨਾਲ ਸਰਬਜੀਤ ਸਿੰਘ ਜੀ ਢੋਟੀਆਂ, ਜੋ ਕਿ ਹੈੱਡ ਪ੍ਰਚਾਰਕ ਸ਼੍ਰੀ ਅੰਮ੍ਰਿਤਸਰ ਸਾਹਿਬ ਹਨ, ਅਤੇ ਇਹਨਾਂ ਦੇ ਨਾਲ ਭਾਈ ਭੁਪਿੰਦਰ ਸਿੰਘ ਜੀ ਹਜੂਰੀ ਰਾਗੀ ਦਾ ਜਥਾ ਵੀ ਪਹੁੰਚ ਰਿਹਾ ਹੈ ਅਤੇ ਹੋਰ ਵੀ ਬੇਅੰਤ ਹੀ ਜਥੇ ਇੱਥੇ ਪਹੁੰਚ ਰਹੇ ਹਨ। ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਸਮਾਂ ਕੱਢ ਕੇ ਗੁਰਦੁਆਰਾ ਸਾਹਿਬ ਵਿਖੇ ਸਾਲਾਨਾ ਜੋੜ ਮੇਲੇ ਤੇ ਪਹੁੰਚੋ। ਨਾਲੇ ਭਾਈ ਗੁਰਦੁਆਰਾ ਸਾਹਿਬ ਦੇ ਲੰਗਰ ਵਾਸਤੇ ਜਿੰਨੀਆਂ ਵੱਧ ਤੋਂ ਵੱਧ ਰਸਦਾਂ ਪਹੁੰਚਦੀਆਂ ਕਰੋ। ਸੋ ਇਸ ਤੋਂ ਅੱਗੇ ਜੋ ਜਾਣਕਾਰੀ ਹੈ, ਸਾਡੇ ਗੁਰਦੁਆਰਾ ਸਾਹਿਬ ਦੇ ਹੈੱਡ ਗ੍ਰੰਥੀ ਭਾਈ ਜਸਵਿੰਦਰ ਸਿੰਘ ਜੀ ਦੇਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਇੱਥੋਂ ਦਾ ਇਤਿਹਾਸ ਹੈ ਜੀ, ਇਹ ਦੋਦਾ ਤਾਲ ਦੇ ਨਾਂ ਨਾਲ ਜਾਣਿਆ ਜਾਂਦਾ ਗੁਰਦੁਆਰਾ ਸਾਹਿਬ ਦਾ। ਇੱਥੋਂ ਦਾ ਇਤਿਹਾਸ ਸੂਰਜ ਪ੍ਰਕਾਸ਼ ਦੇ ਵਿੱਚ ਦਰਜ ਹੈ। ਜਦੋਂ ਗੁਰੂ ਸਾਹਿਬ ਇੱਥੇ ਆਏ ਹੈ, ਠੀਕ ਹੈ ਜੀ, ਬਹਿਬਲ ਬਰਗਾੜੀ ਤੋਂ ਹੁੰਦੇ ਹੋਏ ਜਦੋਂ ਮੁਕਤਸਰ ਸਾਹਿਬ ਵੱਲ ਗਏ ਹੈ, ਇਹ ਜਗ੍ਹਾ ਤੇ ਹੋ ਕੇ ਗਏ ਹੈ ਜੀ ਮਹਾਰਾਜ। ਉਦੋਂ ਇੱਥੇ ਨੀਵੀਂ ਢਾਬ ਸੀ, ਢਾਬ ਜਿਹਨੂੰ ਆਪਾਂ ਪਾਣੀ ਦੀ ਤਾਲ ਕਹਿ ਦਿੰਦੇ ਹਾਂ, ਤਾਲ ਦਾ ਮਤਲਬ ਢਾਬ ਹੁੰਦਾ ਹੈ ਜੀ। ਜਦੋਂ ਗੁਰੂ ਸਾਹਿਬ ਆਏ ਇੱਥੇ, ਫਿਰ ਉਹ ਗੁਰੂ ਸਾਹਿਬ ਦੇ ਇੱਥੇ ਆਉਣ ਦੇ ਨਾਲ ਜਿਹੜਾ ਇੱਥੋਂ ਦਾ ਪਿੰਡ ਦਾ ਨਾਮ ਗੁਰੂ ਕੀ ਢਾਬ ਪਾਇਆ ਗਿਆ ਜੀ। ਜੋ ਗੁਰੂ ਸਾਹਿਬ ਆਏ, ਇੱਥੇ ਆ ਕੇ ਇਸ਼ਨਾਨ ਪਾਣੀ ਕੀਤਾ, ਘੋੜਿਆਂ ਨੇ ਜਲ ਪਾਣੀ ਛਕਿਆ ਤੇ ਉਹ ਉਸ ਮੁਸਲਮਾਨ ਹੁਸੈਨ ਖਾਂ ਮੀਆਂ ਸੀ, ਜਿਨ੍ਹਾਂ ਨੂੰ ਕਿਸੇ ਟਾਈਮ ਉਹਨਾਂ ਦਾ ਭਗਤੀ 'ਚ ਵਿਘਨ ਪੈ ਗਿਆ ਸੀ, ਉਹਨੂੰ ਮੁਕਤੀ ਨਹੀਂ ਮਿਲੀ ਸੀਗੀ ਜੀ। ਤੇ ਗੁਰੂ ਸਾਹਿਬ ਨੇ ਫਿਰ ਉਹਨਾਂ ਦਾ ਨਾਂ ਲੈ ਕੇ ਕਿਹਾ, ਰਾਜ਼ੀ ਆਂ ਹੁਸੈਨ ਖਾਂ ਮੀਆਂ? ਤੇ ਗੁਰੂ ਸਾਹਿਬ ਦੇ ਮੁਖੋਂ ਆਪ ਦਾ ਨਾਮ ਸੁਣ ਕੇ ਉਹ ਬਹੁਤ ਖੁਸ਼ ਹੋਇਆ। ਉਹਨਾਂ ਨੇ ਕਿਹਾ, ਮਹਾਰਾਜ ਸੱਚੇ ਪਾਤਸ਼ਾਹ, ਵੀ ਅੱਜ ਮੈਨੂੰ ਜਿਹੜੀ ਹੈ ਵੀ ਮੈਂ ਬਹੁਤ ਚਿਰ ਦੀ ਮੇਰੀ ਆਤਮਾ ਜਿਹੜੀ ਭਟਕਦੀ ਫਿਰਦੀ ਸੀ, ਅੱਜ ਮੈਨੂੰ ਮੁਕਤੀ ਮਿਲੀ ਹੈ। ਇਹ ਜਿਹੜਾ ਦੋਦਾ ਤਾਲ, ਦੋਦਾ ਕੌਣੀ ਮੱਤਾ ਤਿੰਨ ਭੈਣ ਭਾਈ ਸੀਗੇ ਜੀ। ਤੇ ਇਹ ਦੋਦਾ ਤਾਲ ਦੀ ਮਤਲਬ ਦੋਦੇ ਦੀ ਜੂਹ ਇੱਥੋਂ ਤੱਕ ਸੀਗੀ ਜਦੋਂ ਗੁਰੂ ਸਾਹਿਬ ਆਏ ਆ ਇੱਥੇ। ਤੇ ਇੱਥੇ ਫਿਰ ਮਹਾਰਾਜ ਨੇ ਜੋ ਬੇਨਤੀ ਕੀਤੀ ਹੈ ਵੀ ਜੋ ਵੀ ਇੱਥੇ ਇਸ਼ਨਾਨ ਕਰੂਗਾ ਸ਼ਰਧਾ ਦੇ ਨਾਲ, ਠੀਕ ਹੈ ਜੀ, ਤੇ ਉਹਦੀਆਂ ਮਨੋਕਾਮਨਾ ਭਾਵਨਾ ਪੂਰੀਆਂ ਹੁੰਦੀਆਂ ਜੀ। ਇੱਥੇ ਬਹੁਤ ਹੀ ਸੰਗਤ ਲਾਹਾ ਲੈ ਕੇ ਜਾਂਦੀ ਹੈ ਤੇ ਸਲਾਨਾ ਜੋੜ ਮੇਲਾ ਮੰਡੇਰ ਸਾਹਿਬ ਨੇ ਸਾਰਾ ਦੱਸ ਹੀ ਦਿੱਤਾ ਜੀ। ਤੇ ਜੋ ਇੱਥੇ ਪੂਰਨਮਾਸੀ ਦਾ, ਮੱਸਿਆ ਦਾ ਦਿਹਾੜਾ ਵੀ ਮਨਾਇਆ ਜਾਂਦਾ ਹੈ। ਸੋ ਸੰਗਤ ਨੂੰ ਬੇਨਤੀ ਹੈ ਜੀ, ਵੱਧ ਤੋਂ ਵੱਧ ਸਲਾਨਾ ਜੋੜ ਮੇਲੇ ਤੇ ਇੱਥੇ ਪਹੁੰਚ ਕੇ ਤਨ ਮਨ ਧਨ ਦੇ ਨਾਲ ਸੇਵਾ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ। ਵੇਖੋ ਸੰਗਤੋ, ਜਿਵੇਂ ਤੁਸੀਂ ਸਾਰਾ ਸੁਣ ਹੀ ਲਿਆ ਨਾ ਕਿ ਕਿੱਡਾ ਤਕੜਾ ਤੇ ਭਾਗਾਂ ਭਰਿਆ ਇਤਿਹਾਸ ਹੈ। ਆਪਾਂ ਨੂੰ ਸ਼ਾਇਦ ਇੱਧਰ ਉੱਧਰ ਜਾਂ ਇਹੋ ਜਿਹੀਆਂ ਅਜਿਹੀਆਂ ਖੋਟੀ ਬਾਬਿਆਂ ਕੋਲੇ, ਪਖੰਡੀ ਬਾਬਿਆਂ ਕੋਲੇ ਕਿਤੇ ਭਟਕਣ ਦੀ ਲੋੜ ਨਹੀਂ, ਬਾਹਲੀਆਂ ਕਿਤੇ ਦੂਰ ਜਾਣ ਦੀ ਲੋੜ ਨਹੀਂ। ਐਡਾ ਵੱਡਾ ਇਤਿਹਾਸ ਜਿਹੜਾ ਕਿ ਆਪਣੇ ਨਗਰ ਦੇ ਵਿੱਚ ਆ, ਇੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਆਏ ਹਨਾ, ਉਹਨਾਂ ਨੇ ਇੱਕ ਪ੍ਰੇਤ ਦੀ ਮੁਕਤੀ ਕੀਤੀ। ਸੋ ਬਾਬਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਇੱਥੇ ਇੱਕ ਗਿਆਨੀ ਹਰਪ੍ਰੀਤ ਸਿੰਘ ਜੀ ਕਥਾਵਾਚਕ ਸ੍ਰੀ ਅੰਮ੍ਰਿਤਸਰ ਸਾਹਿਬ ਵਾਲੇ ਜੀ, ਗਿਆਨੀ ਸੁਰਿੰਦਰ ਸਿੰਘ ਜੀ ਜਥਾ ਪਰਮੇਸ਼ਰ ਦਵਾਰ ਪਟਿਆਲਾ ਵਾਲੇ, ਜੋ ਕਿ ਰਣਜੀਤ ਸਿੰਘ ਢੱਡਰੀਆਂ ਦੇ ਨਾਲ ਹੁੰਦੇ ਆ, ਇਹ ਬਹੁਤ ਵਧੀਆ ਪ੍ਰਚਾਰਕ ਹੈ ਜੀ। ਗਿਆਨੀ ਸਿਮਰਜੀਤ ਸਿੰਘ ਜੀ ਟੋਹਾਣਾ, ਪ੍ਰਭ ਮਿਲਨੇ ਕਾ ਚਾਓ, ਉਹ ਵੀ ਪਹੁੰਚ ਰਹੇ ਆ ਜੀ। ਭਾਈ ਚਾਨਣ ਸਿੰਘ ਬੀਏ, ਇਹਨਾਂ ਦਾ ਗੋਲਡ ਮੈਡਲਿਸਟ ਢਾਡੀ ਜਥਾ, ਕਵੀਸ਼ਰੀ ਜਥਾ ਜੀ, ਇਹ ਵੀ ਪਹੁੰਚ ਰਹੇ ਆ ਜੀ। ਬਾਬਾ ਗੁਰਪਾਲ ਸਿੰਘ ਜੀ ਰਾਜਸਥਾਨ ਵਾਲੇ, ਇਹ ਵੀ ਪਹੁੰਚ ਰਹੇ ਆ ਜੀ ਇੱਥੇ। ਭਾਈ ਗੁਰਪ੍ਰੀਤ ਸਿੰਘ, ਭਾਈ ਪਰਮਜੀਤ ਸਿੰਘ ਜਵੱਦੀ ਟਕਸਾਲ ਵਾਲੇ, ਉਹ ਵੀ ਪਹੁੰਚ ਰਹੇ ਆ ਜੀ ਇੱਥੇ। ਗਿਆਨੀ ਹਰਜਿੰਦਰ ਸਿੰਘ ਗੌਂਸਪੁਰ ਵਾਲੇ, ਉਹ ਵੀ ਪਹੁੰਚ ਰਹੇ ਆ ਜੀ ਇੱਥੇ। ਗਿਆਨੀ ਅਵਤਾਰ ਸਿੰਘ ਜੀ ਕਥਾਵਾਚਕ ਗੁਰੂ ਕੀ ਢਾਬ, ਜੋ ਕਿ ਇੱਥੇ ਸੇਵਾ ਪਹਿਲਾਂ ਨਿਭਾ ਰਹੇ ਆ, ਉਹ ਵੀ ਇੱਥੇ ਸੇਵਾ ਕਰਨਗੇ ਜੀ। ਗਿਆਨੀ ਗੁਰਜੀਤ ਸਿੰਘ ਜੀ ਕਥਾਵਾਚਕ ਪਟਿਆਲੇ ਵਾਲੇ, ਉਹ ਵੀ ਪਹੁੰਚ ਰਹੇ ਆ ਇੱਥੇ। ਇਸ ਵਾਰ ਯਾਨੀ ਕਿ ਬਹੁਤ ਹੀ ਵਧੀਆ ਰਾਗੀ ਢਾਡੀ ਪ੍ਰਚਾਰਕ ਬਹੁਤ ਵਧੀਆ ਪਹੁੰਚ ਰਹੇ ਆ। ਸੋ ਸੰਗਤ ਨੂੰ ਬੇਨਤੀ ਹੈ ਜੀ, ਵੱਧ ਤੋਂ ਵੱਧ ਲਾਹਾ ਖੱਟਿਓ ਤੇ ਉਸ ਦਿਨ ਤੁਸੀਂ ਜ਼ਰੂਰ ਆਉਣਾ। 17, 18, 19 ਸਤੰਬਰ ਨੂੰ ਜਿਹੜਾ ਸਾਲਾਨਾ ਜੋੜ ਮੇਲਾ ਮਨਾਇਆ ਜਾਂਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ।